ਮੈਂ ਬਠਿੰਡਾ ਜ਼ਿਲ੍ਹੇ ਦੇ ਛੋਟੇ ਜਿਹੇ ਪਿੰਡ ਫੁੱਲੇਵਾਲਾ ਦੀ ਰਹਿਣ ਵਾਲੀ ਹਾਂ। ਮੇਰੇ ਪਿਤਾ ਜੀ ਇੱਕ ਦਰਜੀ ਹਨ ਅਤੇ ਮੇਰੇ ਪਿਤਾ ਜੀ ਉਹ ਦਰਜੀ ਹਨ ਤਾਂ ਇੰਨਾ ਸਾਡੇ ਤਾਂ ਕਰਜ਼ਾ ਵੀ ਬਹੁਤ ਜ਼ਿਆਦਾ ਆ ਸਿਰ 'ਤੇ, ਅਤੇ ਉਹ ਕੋਈ ਵੀ ਪ੍ਰਾਈਵੇਟ ਕੋਚਿੰਗ ਜਾਂ ਮੇਰੇ ਅੱਗੇ ਵੀ ਪੜ੍ਹਾਈ ਦਾ ਖਰਚਾ ਵੀ ਅਫੋਰਡ ਨਹੀਂ ਕਰ ਸਕਦੇ ਹੈਗੇ। ਅਤੇ ਮੇਰੀ ਮੰਮੀ ਅਤੇ ਮੈਂ ਅਸੀਂ ਹਰ ਸਾਲ ਝੋਨਾ ਲਾ ਕੇ ਫੀਸ ਪੇ ਕਰ ਦਿਆਂਗੇ। ਮੈਂ ਆਪਦੀ ਫੀਸ ਪੇ ਕਰਦੀ ਹਾਂ, ਜੋ ਵੀ ਜਾਂ ਮੇਰਾ ਥੋੜ੍ਹਾ ਬਹੁਤ ਖਰਚਾ ਹੁੰਦਾ, ਮੈਂ ਖੁਦ ਝੋਨਾ ਲਾ ਕੇ ਉਹ ਕਰਦੀ ਹੈਗੀ। ਅਤੇ ਪਲੱਸ 2 ਦੇ ਵਿੱਚ ਹੀ ਮੇਰਾ ਉੱਥੇ ਇੱਕ ਪੇਪਰ ਹੋਇਆ, ਸਾਨੂੰ ਬਠਿੰਡੇ ਗੁਰੂ ਗੋਬਿੰਦ ਸਿੰਘ ਰਿਫਾਈਨਰੀ ਨੇ ਸਪੋਂਸਰ ਕੀਤਾ ਸੀਗਾ ਦਿੱਲੀ ਪੜ੍ਹਨ ਦੇ ਲਈ। ਦਿੱਲੀ ਉੱਥੇ ਇੰਸਟੀਟਿਊਟ ਸੀਗਾ ਇੱਕ, ਉੱਥੇ ਅਸੀਂ ਨੋਇਡਾ ਰਹਿ ਕੇ ਸਾਲ ਭਰ ਤਿਆਰੀ ਕੀਤੀ ਆ ਅਤੇ ਉੱਥੇ ਸਾਰੇ ਇੰਡੀਆ ਤੋਂ ਬਹੁਤ ਹਾਈ ਹਾਈ ਲੈਵਲ ਦੇ ਬੱਚੇ ਆਏ ਸੀ ਅਤੇ ਉਹਨਾਂ ਦੇ ਸਾਹਮਣੇ ਅਸੀਂ ਜਮਾਂ ਜ਼ੀਰੋ ਲੈਵਲ ਦੇ ਸੀ। ਅਸੀਂ ਉੱਥੇ ਜਦੋਂ ਗਏ, ਸਾਰੇ ਸਾਨੂੰ ਵੀ ਇੰਨਾ ਫੀਲ ਹੋਵੇ ਵੀ ਹਾਏ, ਅਸੀਂ ਤਾਂ ਜਮੀ ਨਲਾਇਕ ਹਾਂ, ਸਾਨੂੰ ਤਾਂ ਕੁਛ ਵੀ ਨਹੀਂ ਆਉਂਦਾ। ਜਮਾਂ ਹੀ ਜਮਾਂ ਸਾਰਿਆਂ ਨਾਲੋਂ ਨੀਚੇ ਲਿਸਟ ਦੇ ਵਿੱਚ ਨਾਮ ਹੁੰਦਾ ਸੀ ਜਦੋਂ ਵੀ ਕੋਈ ਵੀ ਪੇਪਰ ਹੁੰਦਾ ਸੀਗਾ, ਹੈ ਨਾ। ਫਿਰ ਉੱਥੇ ਇਹ ਗੱਲ ਸੁਣ ਕੇ ਸਾਡੇ ਅੰਦਰ ਐਡਾ ਗੁੱਸਾ ਆਇਆ ਭਰਿਆ ਵੀ ਹਾਏ, ਸਾਨੂੰ ਕਿਉਂ ਐਂ ਸੁਣਨਾ ਪੈ ਰਿਹਾ, ਅਸੀਂ ਕਿਉਂ ਨਹੀਂ ਕੁਛ ਕਰ ਸਕਦੇ ਹੈਗੇ। ਫਿਰ ਸਾਲ ਕੁ ਬਾਅਦ ਵੈਸੇ ਤਾਂ ਠੀਕ ਠਾਕ ਹੀ ਆ, ਫਰੈਂਡ ਤਾਂ ਇੰਨੀ ਜ਼ਿਆਦਾ ਡੈਡੀਕੇਸ਼ਨ ਆ ਗਈ ਕਿ ਵੀ ਯਾਰ ਅਸੀਂ ਵੀ ਕਰ ਸਕਦੇ ਹਾਂ ਕੁਛ। ਅਤੇ ਅਸੀਂ ਉੱਥੇ ਸੱਤਾਂ ਜਵਾਕਾਂ 'ਚੋਂ ਮੇਨਸ ਤਾਂ ਛੇ ਛੇ ਜਵਾਕਾਂ ਨੇ ਕਲੀਅਰ ਕੀਤਾ ਅਤੇ ਤਿੰਨ ਜਵਾਕਾਂ ਨੇ ਅਸੀਂ ਐਡਵਾਂਸ ਦਾ ਪੇਪਰ ਵੀ ਕੁਆਲੀਫਾਈ ਕੀਤਾ ਅਤੇ ਉਹਦੇ ਲਈ ਸਾਨੂੰ ਬਹੁਤ ਵਧੀਆ ਉਹ ਕੀਤਾ ਕਿ ਵੀ ਹਾਂ, ਪੰਜਾਬ ਵਾਲੇ ਜਵਾਕ ਵੀ ਅੱਗੇ ਆ ਗਏ ਉੱਥੇ। ਅਤੇ ਹੁਣ ਤੱਕ ਦੀ ਸਾਰੀ ਪੜ੍ਹਾਈ ਜਿਹੜੀ ਵੀ ਹੋਈ ਹੈ ਮੇਰੀ ਸਰਕਾਰੀ ਸਕੂਲ ਤੋਂ, ਮੈਰੀਟੋਰੀਅਸ ਸਕੂਲ ਤੋਂ ਫ੍ਰੀ ਹੋਈ ਆ, ਉਸਦੇ ਲਈ ਮੇਰੇ ਬਹੁਤ ਬਹੁਤ thank you.
ਬਹੁਤ ਵਧਾਈਆਂ ਵੀ, ਬਹੁਤ ਬਹੁਤ ਵਧਾਈਆਂ, ਬਹੁਤ ਮਿਹਨਤ ਵੀ ਕਰ ਰਹੇ।
ਸਰ, ਮੇਰਾ ਨਾਮ ਪ੍ਰਭਜੋਤ ਕੌਰ ਹੈ। ਮੈਂ ਆਪਣੀ 12ਵੀਂ ਜਮਾਤ ਮੈਰੀਟੋਰੀਅਸ ਸਕੂਲ ਬਠਿੰਡਾ ਤੋਂ ਪਾਸ ਕੀਤੀ ਹੈ ਅਤੇ ਮੈਂ ਬਠਿੰਡਾ ਜ਼ਿਲ੍ਹੇ ਦੇ ਛੋਟੇ ਜਿਹੇ ਪਿੰਡ ਫੁੱਲੇਵਾਲਾ ਦੀ ਰਹਿਣ ਵਾਲੀ ਹਾਂ। ਮੇਰੇ ਪਿਤਾ ਜੀ ਇੱਕ ਦਰਜੀ ਹਨ ਅਤੇ ਪਲੱਸ 2 ਦੇ ਵਿੱਚ ਹੀ ਮੇਰਾ ਉੱਥੇ ਇੱਕ ਪੇਪਰ ਹੋਇਆ, ਸਾਨੂੰ ਬਠਿੰਡੇ ਗੁਰੂ ਗੋਬਿੰਦ ਸਿੰਘ ਰਿਫਾਈਨਰੀ ਨੇ ਸਪੋਂਸਰ ਕੀਤਾ ਸੀਗਾ ਦਿੱਲੀ ਪੜ੍ਹਨ ਦੇ ਲਈ। ਦਿੱਲੀ ਉੱਥੇ ਇੰਸਟੀਟਿਊਟ ਸੀਗਾ ਇੱਕ, ਉੱਥੇ ਅਸੀਂ ਨੋਇਡਾ ਰਹਿ ਕੇ ਸਾਲ ਭਰ ਤਿਆਰੀ ਕੀਤੀ ਆ ਅਤੇ ਉੱਥੇ ਸਾਰੇ ਇੰਡੀਆ ਤੋਂ ਬਹੁਤ ਹਾਈ ਹਾਈ ਲੈਵਲ ਦੇ ਬੱਚੇ ਆਏ ਸੀ ਅਤੇ ਉਹਨਾਂ ਦੇ ਸਾਹਮਣੇ ਅਸੀਂ ਜਮਾਂ ਜ਼ੀਰੋ ਲੈਵਲ ਦੇ ਸੀ। ਅਸੀਂ ਉੱਥੇ ਜਦੋਂ ਗਏ, ਸਾਰੇ ਸਾਨੂੰ ਵੀ ਇੰਨਾ ਫੀਲ ਹੋਵੇ ਵੀ ਹਾਏ, ਅਸੀਂ ਤਾਂ ਜਮੀ ਨਲਾਇਕ ਹਾਂ, ਸਾਨੂੰ ਤਾਂ ਕੁਛ ਵੀ ਨਹੀਂ ਆਉਂਦਾ। ਜਮਾਂ ਹੀ ਜਮਾਂ ਸਾਰਿਆਂ ਨਾਲੋਂ ਨੀਚੇ ਲਿਸਟ ਦੇ ਵਿੱਚ ਨਾਮ ਹੁੰਦਾ ਸੀ ਜਦੋਂ ਵੀ ਕੋਈ ਵੀ ਪੇਪਰ ਹੁੰਦਾ ਸੀਗਾ, ਹੈ ਨਾ। ਅਤੇ ਉਹ ਵੀ ਸਾਨੂੰ ਐ ਇੱਕ ਤਰ੍ਹਾਂ ਦਾ ਕੋਸਦੇ ਹੁੰਦੇ ਸੀ ਵੀ ਹਾਏ, ਅਸੀਂ ਇਹਨਾਂ ਨੂੰ ਕਿਉਂ ਲਾਉਂਦਾ, ਸਾਡਾ ਰਿਜ਼ਲਟ ਖਰਾਬ ਕਰਨਗੇ, ਤਾਂ ਇਹ ਤਾਂ ਐਂ ਕਰਦੇ ਪੰਜਾਬ ਵਾਲੇ, ਪੰਜਾਬ ਵਾਲਿਆਂ ਦਾ ਇੰਨਾ ਮਤਲਬ ਇੱਥੇ ਨਾਂ ਆ ਬਦਨਾਮ ਹੋ ਗਿਆ ਸੀ। ਫਿਰ ਉੱਥੇ ਇਹ ਗੱਲ ਸੁਣ ਕੇ ਸਾਡੇ ਅੰਦਰ ਐਡਾ ਗੁੱਸਾ ਆਇਆ ਭਰਿਆ ਵੀ ਹਾਏ, ਸਾਨੂੰ ਕਿਉਂ ਐਂ ਸੁਣਨਾ ਪੈ ਰਿਹਾ, ਅਸੀਂ ਕਿਉਂ ਨਹੀਂ ਕੁਛ ਕਰ ਸਕਦੇ ਹੈਗੇ। ਫਿਰ ਸਾਲ ਕੁ ਬਾਅਦ ਵੈਸੇ ਤਾਂ ਠੀਕ ਠਾਕ ਹੀ ਆ, ਫਰੈਂਡ ਤਾਂ ਇੰਨੀ ਜ਼ਿਆਦਾ ਡੈਡੀਕੇਸ਼ਨ ਆ ਗਈ ਕਿ ਵੀ ਯਾਰ ਅਸੀਂ ਵੀ ਕਰ ਸਕਦੇ ਹਾਂ ਕੁਛ। ਅਤੇ ਅਸੀਂ ਉੱਥੇ ਸੱਤਾਂ ਜਵਾਕਾਂ 'ਚੋਂ ਮੇਨਸ ਤਾਂ ਛੇ ਛੇ ਜਵਾਕਾਂ ਨੇ ਕਲੀਅਰ ਕੀਤਾ ਅਤੇ ਤਿੰਨ ਜਵਾਕਾਂ ਨੇ ਅਸੀਂ ਐਡਵਾਂਸ ਦਾ ਪੇਪਰ ਵੀ ਕੁਆਲੀਫਾਈ ਕੀਤਾ ਅਤੇ ਉਹਦੇ ਲਈ ਸਾਨੂੰ ਬਹੁਤ ਵਧੀਆ ਉਹ ਕੀਤਾ ਕਿ ਵੀ ਹਾਂ, ਪੰਜਾਬ ਵਾਲੇ ਜਵਾਕ ਵੀ ਅੱਗੇ ਆ ਗਏ ਉੱਥੇ। ਅਤੇ ਮੇਰੇ ਪਿਤਾ ਜੀ ਉਹ ਦਰਜੀ ਹਨ ਤਾਂ ਇੰਨਾ ਸਾਡੇ ਤਾਂ ਕਰਜ਼ਾ ਵੀ ਬਹੁਤ ਜ਼ਿਆਦਾ ਆ ਸਿਰ 'ਤੇ, ਅਤੇ ਉਹ ਕੋਈ ਵੀ ਪ੍ਰਾਈਵੇਟ ਕੋਚਿੰਗ ਜਾਂ ਮੇਰੇ ਅੱਗੇ ਵੀ ਪੜ੍ਹਾਈ ਦਾ ਖਰਚਾ ਵੀ ਅਫੋਰਡ ਨਹੀਂ ਕਰ ਸਕਦੇ ਹੈਗੇ। ਅਤੇ ਮੇਰੀ ਮੰਮੀ ਅਤੇ ਮੈਂ ਅਸੀਂ ਹਰ ਸਾਲ ਝੋਨਾ ਲਾ ਕੇ ਫੀਸ ਪੇ ਕਰ ਦਿਆਂਗੇ। ਮੈਂ ਆਪਦੀ ਫੀਸ ਪੇ ਕਰਦੀ ਹਾਂ, ਜੋ ਵੀ ਜਾਂ ਮੇਰਾ ਥੋੜ੍ਹਾ ਬਹੁਤ ਖਰਚਾ ਹੁੰਦਾ, ਮੈਂ ਖੁਦ ਝੋਨਾ ਲਾ ਕੇ ਉਹ ਕਰਦੀ ਹੈਗੀ। ਅਤੇ ਹੁਣ ਤੱਕ ਦੀ ਸਾਰੀ ਪੜ੍ਹਾਈ ਜਿਹੜੀ ਵੀ ਹੋਈ ਹੈ ਮੇਰੀ ਸਰਕਾਰੀ ਸਕੂਲ ਤੋਂ, ਮੈਰੀਟੋਰੀਅਸ ਸਕੂਲ ਤੋਂ ਫਰੀ ਹੋਈ ਆ। ਉਸ ਦੇ ਲਈ ਮੇਰੇ ਬਹੁਤ ਬਹੁਤ thank you.
ਬਹੁਤ ਵਧਾਈਆਂ ਵੀ, ਬਹੁਤ ਬਹੁਤ ਵਧਾਈਆਂ। ਬਹੁਤ ਮਿਹਨਤ ਵੀ ਕਰ ਰਹੇ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਮੇਰਾ ਨਾਮ ਹਰਸ਼ ਹੈ, ਮੈਂ ਗਵਰਨਮੈਂਟ ਸਕੂਲ ਤੋਂ ਆਇਆ, ਸ੍ਰੀ ਮੁਕਤਸਰ ਸਾਹਿਬ ਤੋਂ। ਤੇ ਮੇਰਾ ਆ ਹੈ ਕਿ ਜਿਵੇਂ ਮੰਨ ਕੇ ਚਲੋ ਮੈਂ ਤਿਆਰੀ ਕੀਤੀ ਸੀ ਜੇਈ ਮੇਨਸ ਤੱਕ ਦੀ, ਪਰ ਆ ਜਿਹੜਾ ਤੁਸੀਂ ਕੈਂਪ ਲਾਇਆ ਨਾ, ਉਹਦੇ 'ਚੋਂ ਮੈਨੂੰ ਇਹ ਹੋ ਗਿਆ ਕਿ ਮੈਂ ਜੇਈ ਐਡਵਾਂਸ ਵੀ ਕਰ ਸਕਦਾ। ਸਟਾਰਟਿੰਗ ਤੋਂ ਮੈਨੂੰ ਲੱਗਦਾ ਸੀ ਕਿ ਜੇਈ ਮੇਨਸ ਤੱਕ ਬਹੁਤ ਹੈ, NIT ਮਿਲ ਜੂਗੀ, ਕੰਮ ਖਤਮ ਸਾਰਾ ਹੈ। ਫਿਰ ਮੈਂ ਜਦੋਂ ਜੇਈ ਐਡਵਾਂਸ ਦੀ ਜਦੋਂ ਕੈਂਪ ਲਾਇਆ, ਤੁਸੀਂ ਜੇਈ ਐਡਵਾਂਸ ਦੀ ਤਿਆਰੀ ਕਰਾਈ, ਉਸ ਤੋਂ ਬਾਅਦ ਫਿਰ ਜਦੋਂ ਕੁਆਲੀਫਾਈ ਹੋਇਆ ਮੇਰਾ, ਮੈਨੂੰ ਇੰਨੀ ਖੁਸ਼ੀ ਹੋਈ ਨਾ ਕਿ ਕਿੱਧਰ ਆਪਾਂ ਜੇਈ ਮੇਨਸ ਹੀ ਕਰੀ ਜਾਂਦੇ ਸੀਗੇ। ਫਿਰ ਜਦੋਂ ਐਡਵਾਂਸ ਕਲੀਅਰ ਹੋਇਆ, ਉਹ ਤੋਂ ਬਹੁਤ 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 ਖੁਸ਼ੀ ਹੋਈ।
ਅੱਛਾ, ਕਿਹੜਾ ਪਿੰਡ ਹੈ?
ਹਾਂ, ਮੇਰੇ ਡੈਡੀ ਵੀ ਬਹੁਤ ਖੁਸ਼ੀ ਹੋਏ।
ਕਿਹੜਾ ਪਿੰਡ ਹੈ?
ਹਾਂਜੀ।
ਕਿਹੜਾ ਪਿੰਡ?
ਲੋਕਲ ਹੀ ਆ, ਮੁਕਤਸਰ ਸਾਹਿਬ। ਹਾਂ, ਸ਼੍ਰੀ ਮੁਕਤਸਰ।
ਮੁਕਤਸਰ ਸਾਹਿਬ ਤੋਂ ਹੀ। ਬਹੁਤ ਬਹੁਤ ਵਧਾਈਆਂ।
ਹਾਂਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਮੈਂ ਪਟਿਆਲੇ ਸ਼ਹਿਰ ਦਾ ਰਹਿਣੇ ਵਾਲਾ, ਮਲਟੀਪਰਪਜ਼ ਸਕੂਲ ਤੋਂ ਮੈਂ ਆਪਣੀ 12th class ਕੀਤੀ ਹੈ ਤੇ ਸਰ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ। ਮੇਰੇ 10ਵੀਂ ਦੇ ਵਿੱਚ 77% ਸੀਗੇ, 77%, ਤੇ ਇੰਨੇ ਘੱਟ ਪਰਸੈਂਟ ਨਾਲ ਮੈਨੂੰ ਮੇਰੇ ਕਈ ਟੀਚਰਸ ਨੇ ਕਿਹਾ ਕਿ ਨਹੀਂ, ਤੂੰ ਸਾਇੰਸ ਸਟਰੀਮ ਨਹੀਂ ਲੈ ਸਕਦਾ ਹੈਗਾ, ਤੇਰਾ ਕੁਛ ਨਹੀਂ ਬਣਨਾ ਹੈਗਾ, ਕਿਉਂਕਿ ਉੱਥੇ ਤਾਂ 90% ਤੋਂ ਉੱਤੇ ਵਾਲੇ ਜਾਂਦੇ ਨੇ।
ਹੂੰ ਹੂੰ ਹੂੰ
ਤੇ ਤੁਹਾਡੇ ਚਲਾਏ ਹੋਏ ਮੁਹਿੰਮ ਨਾਲ ਕੈਂਪ ਲੱਗੇ ਮੋਹਾਲੀ ਤੇ ਸਾਥੀ ਐਪ ਨਾਲ ਤੇ ਮੈਂ ਸਟੱਡੀ ਕੀਤੀ ਤੇ ਉਹਨਾਂ ਦੇ ਨਾਲ ਮਤਲਬ ਮੈਨੂੰ ਕਾਫੀ ਕੌਨਫੀਡੈਂਸ ਜਨਰੇਟ ਹੋਇਆ ਤੇ ਮੈਂ ਉਹ ਟੀਚਰਸ ਨੂੰ ਕਾਫੀ ਗਲਤ ਸਾਬਿਤ ਕੀਤਾ ਜਿਨ੍ਹਾਂ ਨੇ ਮੈਨੂੰ ਡੀਮੋਟੀਵੇਟ ਕੀਤਾ।
ਹੂੰ ਪਹਿਲਾਂ ਕਿ ਡੀਮੋਟੀਵੇਟ ਕਰਤਾ ਸੀ?
ਹਾਂਜੀ।
ਡੀਮੋਟੀਵੇਟ ਹੋ ਗਿਆ ਸੀ ਤੂੰ।
ਡੀਮੋਟੀਵੇਟ ਹੋ ਗਿਆ ਸੀਗਾ ਤੇ ਉਹਦੇ ਨਾਲ ਮੈਨੂੰ ਕਾਫੀ ਮਤਲਬ ਮੈਂ ਕੌਨਫੀਡੈਂਸ ਮੇਰਾ ਥੱਲੇ ਚਲਿਆ ਗਿਆ, ਪਰ ਤੁਹਾਡੇ ਆਉਣ ਨਾਲ, ਤੁਹਾਡੀ ਸਰਕਾਰ ਦੇ ਆਉਣ ਨਾਲ ਮਤਲਬ ਮੈਨੂੰ ਕਾਫੀ ਜ਼ਿਆਦਾ ਵਧੀਆ ਲੱਗਿਆ ਤੇ ਮੇਰੇ ਅੰਦਰ ਕੌਨਫੀਡੈਂਸ ਜਨਰੇਟ ਕੀਤਾ ਤੁਸੀਂ ਸਾਰਿਆਂ ਨੇ ਤੇ thank you so much sir.
ਹੂੰ ਹੂੰ ਆ ਤੇ ਕਲੀਅਰ ਹੋ ਗਿਆ ਹੁਣ ਸਰ?
ਹਾਂਜੀ, ਕਲੀਅਰ ਹੋ ਗਿਆ।
ਤੇ ਹੁਣ ਘਰ ਦੇ ਖੁਸ਼ ਨੇ?
ਘਰ ਦੇ ਖੁਸ਼ ਨੇ, ਮੇਰੇ ਪਾਪਾ ਪਿੱਛੇ ਬੈਠੇ ਨੇ ਤੇ ਉਹ ਬਿਜਲੀ ਬੋਰਡ 'ਚ ਨੇ, ਹੈ ਨਾ।
ਹੂੰ ਅੱਛਾ, ਬਿਜਲੀ ਬੋਰਡ 'ਚ।
ਹਾਂਜੀ, ਤੇ thank ਹਾਂਜੀ, ਉਹ ਟੀਚਰ ਨੂੰ ਮਤਲਬ
ਤੇ ਟੀਚਰ ਵੀ ਖੁਸ਼ ਹੋਣਗੇ ਹੁਣ ਤਾਂ ਉਹ? ਬਾਹਲਾ ਨਹੀਂ ਹੁਣ, ਬਾਹਲਾ ਜ਼ਿਆਦਾ ਨਹੀਂ ਕਰਨਾ ਉਹ, ਬਸ ਚਲੋ ਕੋਈ ਕਦੇ ਬਦਲੇ ਲੈਣ ਦੇ ਚੱਕਰਾਂ 'ਚ ਨਾ ਪੈ ਜੀ।
ਹਾਂਜੀ, thank you sir. Thank you sir.
ਕੋਈ ਗੱਲ ਨਹੀਂ, ਕਈ ਵਾਰੀ ਟੀਚਰਸ ਆਪਣੇ ਵੱਲੋਂ ਬੈਸਟ ਕਰਦੇ ਹੁੰਦੇ ਨੇ, ਹੋ ਸਕਦਾ ਜੋ ਤੈਨੂੰ ਨਾ ਕਹਿੰਦੇ ਤੂੰ ਮਿਹਨਤ ਨਾ ਕਰਦਾ ਹੈ, ਉਹ ਤਾਂ ਉਹਨੂੰ ਚੈਲੰਜ ਦੇ ਤੌਰ ਤੇ ਲੈ ਲਿਆ ਤਾਂ ਵਧੀਆ ਕਾਮਯਾਬੀ ਹੋ।
ਹਾਂਜੀ ਹਾਂਜੀ, ਮੈਂ ਵਧੀਆ, thank you so much sir.
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਮੇਰਾ ਨਾਮ ਜਸ਼ਨਦੀਪ ਕੌਰ ਹੈ। ਮੈਂ ਸੰਗਰੂਰ ਦੇ ਪਿੰਡ ਦੂਰ ਬੰਜਾਰਾ ਦੀ ਰਹਿਣ ਵਾਲੀ ਹਾਂ। ਮੈਂ ਐਸ ਦਿੜਬਾ ਤੋਂ ਆਪਣੀ 12ਵੀਂ ਜਮਾਤ ਪਾਸ ਕੀਤੀ ਅਤੇ ਜੇਈ ਮੇਨਸ ਦੇ ਵਿੱਚ ਮੇਰੇ 80 ਪਰਸੈਂਟਾਈਲ ਆਏ ਹਨ ਅਤੇ ਜੇਈ ਐਡਵਾਂਸ ਵਿੱਚੋਂ ਵੀ ਮੇਰੇ ਕਾਫੀ ਵਧੀਆ ਰੈਂਕ ਆਇਆ ਹੈ। ਅਤੇ ਸਰ, ਮੇਰੇ ਸੁਪਨੇ ਬਹੁਤ ਵੱਡੇ ਹਨ। ਹਾਲੇ ਮੈਂ ਉਹਨਾਂ ਨੂੰ ਵਧਾਈ ਜਾ ਰਹੀ ਹਾਂ, ਵੱਡੇ ਤੋਂ ਵੱਡੇ ਕਰ ਰਹੀ ਹਾਂ।
ਵਧੀਆ।
ਅਤੇ ਸਰ ਮੈਂ,
ਵਧਾਈ ਵੀ ਚੱਲ ਅਚੀਵ ਵੀ ਕਰਨੇ ਪੈਣਗੇ,
ਹਾਂਜੀ ਸਰ।
ਹਨਾ?
ਅਤੇ 12ਵੀਂ ਜਮਾਤ ਦੇ ਵਿੱਚ ਮੈਨੂੰ ਜੇਈ ਬਾਰੇ ਪਤਾ ਨਹੀਂ ਸੀ ਸਰ, ਅਤੇ ਸਰ ਕੈਂਪ ਲਾਉਣ ਤੋਂ ਬਾਅਦ ਮੈਨੂੰ ਪਤਾ ਲੱਗਿਆ ਅਤੇ ਸਰ ਉੱਥੇ ਬਹੁਤ ਵਧੀਆ ਪੜ੍ਹਾਈ ਕਰਵਾਈ ਉਹਨਾਂ ਨੇ, PW ਦੇ ਟੀਚਰਸ ਨੇ।
ਦਿੜਬੇ ਪੜ੍ਹੇ? ਦਿੜਬੇ?
ਹਾਂਜੀ ਸਰ।
ਦਿੜਬੇ ਪੜ੍ਹੇ। ਤੂੰ
ਅਤੇ ਸਰ ਮੈਂ ਆਪਣੇ ਮਾਤਾ ਪਿਤਾ ਨੂੰ ਬਹੁਤ ਕੁਛ ਉਹਨਾਂ ਦੇ, ਮੈਂ ਆਪਣੇ ਸੁਪਨੇ ਤੋਂ ਪਹਿਲਾਂ ਆਪਣੇ ਮਾਤਾ ਪਿਤਾ ਦੇ ਸੁਪਨੇ ਪੂਰੇ ਕਰਨਾ ਚਾਹੁੰਦੀ ਹਾਂ ਸਰ। ਉਹ ਪੜ੍ਹੇ ਨਹੀਂ ਹੋਏ ਸਰ।
ਗੁੱਡ ਲੱਕ।
ਸੋ ਮੇਰੀ ਸਿਸਟਰ ਵਧੀਆ ਗਾਉਂਦੀ ਹੈ ਸਰ, ਉਹ ਕਹਿੰਦੀ ਆ ਮੈਂ ਸਿੰਗਰ ਬਣਨਾ। ਮੈਂ ਕਿਹਾ ਕੋਈ ਨਾ, ਮੈਂ ਹੈਗੀ ਹਾਂ।
ਸਿੰਗਰ ਵੀ ਉਹਨੂੰ ਤੂੰ ਹੀ ਬਣਾਏਂਗੀ?
ਹਾਂਜੀ।
ਖਾਸੇ ਵੱਡੇ ਰੱਖੀ ਫਿਰਦੇ ਮੇਰੇ ਤਾਂ ਸੁਪਨੇ।
ਹਾਂਜੀ, thank you sir.
ਚਲੋ good luck, all the best ਸਾਰਿਆਂ ਨੂੰ ਮੇਰੇ ਵੱਲੋਂ। ਨਹੀਂ ਵਧੀਆ।